ਅੱਜ Yamla film ਦੇਖੀ ਔਰ ਇੰਨੀ ਖੂਬਸੂਰਤ ਫਿਲਮ ਬਣਾਈ ਹੈ ਡਾਇਰੈਕਟਰ ਸਾਹਿਬ ਨੇ, ਰਾਕੇਸ਼ ਮਹਿਤਾ ਜੀ ਨੇ ਔਰ ਪ੍ਰੋਡਿਊਸਰ ਬੱਲੀ ਸਾਹਿਬ ਉਹਨਾਂ ਨੇ, ਕਿ ਸਾਨੂੰ ਮਤਲਬ ਯਕੀਨ ਹੀ ਨਹੀਂ ਆਉਂਦਾ ਕਿ ਰਾਜਵੀਰ ਸਾਡੇ ਵਿੱਚ ਨਹੀਂ ਰਿਹਾ। ਇੰਨਾ ਪਿਆਰਾ ਇਨਸਾਨ, ਇੰਨਾ ਸੋਹਣਾ ਕੰਮ ਕੀਤਾ, ਇੰਨਾ ਸੋਹਣਾ ਸਿੰਗਰ, ਔਰ ਜੇ ਕਹੀਏ ਕਿ ਸੋਲਾਂ ਕਲਾਂ ਸੰਪੂਰਨ ਉਹ ਕਲਾਕਾਰ ਸੀ ਤਾਂ ਇਹਦੇ 'ਚ ਕੋਈ ਅਤਕਥਨੀ ਨਹੀਂ ਹੋਊਗੀ। ਸੋ ਮੈਂ ਇਹੀ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਜਿਹੜੇ ਜਿਹੜੇ ਵੀ ਰਾਜਵੀਰ ਨੂੰ ਪਿਆਰ ਕਰਨ ਵਾਲੇ ਨੇ, ਸਾਰੇ ਫਿਲਮ ਜ਼ਰੂਰ ਦੇਖਿਓ ਔਰ ਉਹਨੂੰ ਸੱਚੀ ਸ਼ਰਧਾਂਜਲੀ ਵੀ ਹੋਊਗੀ। ਤੇ ਮੈਂ ਇਹ ਦਾਅਵੇ ਨਾਲ ਕਹਿ ਸਕਦਾ ਕਿ ਤੁਸੀਂ ਫਿਲਮ ਦੇਖ ਕੇ ਨਿਰਾਸ਼ ਨਹੀਂ ਹੋਵੋਗੇ। ਬੜੀ ਪਿਆਰੀ ਫਿਲਮ ਹੈ। ਜਿੰਨੀਆਂ ਵੀ ਇਸ ਸਾਲ ਫਿਲਮਾਂ ਆਈਆਂ, ਉਹਨਾਂ ਤੋਂ ਸਾਰੀਆਂ ਤੋਂ ਹਟ ਕੇ ਇਹ ਫਿਲਮ ਲੱਗੀ ਔਰ ਬੜੀ ਪਿਆਰੀ ਫਿਲਮ ਹੈ ਔਰ ਸਾਰੇ ਜਾਣੇ ਜ਼ਰੂਰ ਸਪੋਰਟ ਕਰਿਓ। ਜਿੰਨੇ ਵੀ ਦੁਨੀਆ ਭਰ ਦੇ ਵਿੱਚ ਪੰਜਾਬੀ ਬੈਠੇ ਹੈ, ਰਾਜਵੀਰ ਨੂੰ ਪਿਆਰ ਕਰਨ ਵਾਲੇ, ਸਾਰੇ ਫਿਲਮ ਜ਼ਰੂਰ ਦੇਖਿਓ। ਸਾਡੀ ਇਹੀ ਹੱਥ ਬੰਨ੍ਹ ਕੇ ਬੇਨਤੀ।